Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਬਹੁਤ ਹੀ ਵਿਸ਼ੇਸ਼ ਖਬਰ ਲੈ ਕੇ ਹਾਜ਼ਰ ਹਾਂ। ਇਸ ਖਬਰ ਦਾ ਸੰਬੰਧ ਡੀਆਈਜੀ ਹਰਚਰਨ ਸਿੰਘ ਭੁੱਲਰ ਨਾਲ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਦੋਸਤੋ, ਇਸ ਖਬਰ 'ਚ ਤੁਹਾਨੂੰ ਦੱਸਾਂਗੇ ਕਿ ਕਿਵੇਂ Punjab Police ਦੇ ਵੱਡੇ ਅਫਸਰ ਡੀਆਈਜੀ ਭੁੱਲਰ ਵਿਰੁੱਧ ਸੀਬੀਆਈ ਵੱਲੋਂ ਦੂਜੇ ਪਰਚੇ ਸੰਬੰਧੀ ਚਾਰਾਜੋਈ ਕਰ ਰਹੇ ਨੇ ਕਿ ਉਸ ਨੂੰ ਖੁੰਢਾ ਕੀਤਾ ਜਾਏ, ਯਾਨੀ ਕਿ ਸੀਬੀਆਈ ਦੇ ਕੰਮ ਦੇ ਵਿੱਚ ਕਿਸੇ ਢੰਗ ਨਾਲ ਅੜਿੱਕਾ ਪਾ ਦਿੱਤਾ ਜਾਏ। ਆਓ ਹੁਣ ਤੁਹਾਨੂੰ ਖਬਰ ਦੇ ਵਿਸਤਾਰ ਦਿੰਦੇ ਹਾਂ। ਉਹ ਇਹ ਨੇ ਕਿ ਸੀਬੀਆਈ ਨੇ ਕੱਲ੍ਹ ਯਾਨੀ ਕਿ ਉਨੱਤੀ ਦਸ ਪੱਚੀ ਨੂੰ ਇੱਕ ਦੂਜੀ ਐਫ ਆਈ ਆਰ, ਜਿਹਨੂੰ ਕਿਹਾ ਜਾਂਦਾ ਹੈ ਡੀਏ ਦੀ F I R, disproportionate assets, ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਬਾਰੇ ਐਫ ਆਈ ਆਰ ਭੁੱਲਰ ਦੇ ਵਿਰੁੱਧ ਦਰਜ ਕੀਤੀ। ਉਸ ਦੇ ਪਿੱਛੇ ਇੱਕ ਹੋਰ ਸਰਗਰਮੀ ਸ਼ੁਰੂ ਹੋ ਗਈ, ਬਲਕਿ ਇਸ ਪਰਚੇ ਨੂੰ ਦਰਜ ਕਰਨ ਤੋਂ ਪਹਿਲਾਂ ਹੀ Punjab Police ਦੇ ਆਲਾ ਤਰੀਨ ਅਫਸਰ ਇਹ ਵਿਉਂਤਬੰਦੀ ਕਰ ਰਹੇ ਸੀ ਕਿ Punjab Police ਦੀ ਵਿਜੀਲੈਂਸ ਬਿਊਰੋ ਇੱਕ ਨਵਾਂ ਪਰਚਾ ਦਰਜ ਕਰ ਦੇ ਸੇਮ ਡੀਏ ਦੀ ਧਾਰਾ ਤਹਿਤ, ਜਿਹੜਾ ਕਿ ਸੀਬੀਆਈ ਕਰਨ ਜਾ ਰਹੀ ਸੀ। ਪਰ ਹੋਇਆ ਕੀ, ਸਕਰੀਨ ਤੇ ਨਜ਼ਰ ਮਾਰੋ, ਤੁਹਾਨੂੰ ਐਫ ਆਈ ਆਰ the copy ਦਿਖੇਗੀ ਜਿਹੜੀ ਸੀਬੀਆਈ ਨੇ ਰਜਿਸਟਰ ਕੀਤੀ ਉਨੱਤੀ ਦਸ ਪੱਚੀ ਨੂੰ ਦੁਪਹਿਰੇ ਸਾਢੇ ਬਾਰਾਂ ਵਜੇ। ਜਦੋਂ ਸੀਬੀਆਈ ਨੇ ਦੂਜਾ ਪਰਚਾ ਦਰਜ ਕਰਤਾ ਤੇ ਇਹ ਸੰਭਾਵਨਾ ਵਿਅਕਤ ਕੀਤੀ ਜਾ ਰਹੀ ਹੈ ਕਿ Punjab Police ਦੀ ਵਿਉਂਤ ਬਾਰੇ ਸੀਬੀਆਈ ਨੂੰ ਪਹਿਲਾਂ ਜਾਣਕਾਰੀ, ਅਗਾਊਂ ਜਾਣਕਾਰੀ ਕਿਸੇ ਢੰਗ ਨਾਲ ਪ੍ਰਾਪਤ ਹੋ ਗਈ ਕਿ ਵਿਜੀਲੈਂਸ ਬਿਊਰੋ ਡੀਏ ਦਾ ਪਰਚਾ ਭੁੱਲਰ ਤੇ ਦਰਜ ਕਰਨ ਜਾ ਰਹੀ ਹੈ, ਜਦੋਂ ਕਿ ਸੀਬੀਆਈ ਅਜਿਹਾ ਪਰਚਾ ਪਹਿਲਾਂ ਹੀ ਦਰਜ ਕਰਨ ਦੀ ਤਿਆਰੀ ਕਰ ਚੁੱਕੀ ਸੀ। ਜਿਵੇਂ ਅਸੀਂ ਤੁਹਾਨੂੰ ਅਸੀਂ ਆਪਣੇ ਪਿਛਲੇ ਐਪੀਸੋਡ ਨੰਬਰ ਪੰਜ ਸੌ ਛਿਆਲੀ, ਪੰਜ ਸੌ ਸੰਤਾਲੀ, ਪੰਜ ਸੌ ਅਠਤਾਲੀ, ਪੰਜ ਸੌ ਪੰਜਾਹ ਦੇ ਵਿੱਚ ਦੱਸਿਆ ਸੀ। ਪਰ ਹੋਇਆ ਇਹ ਕਿ ਜਦੋਂ ਜਾਣਕਾਰੀ ਸੀਬੀਆਈ ਕੋਲ ਪਹੁੰਚੀ ਤਾਂ ਉਹਨਾਂ ਨੇ ਸਾਢੇ ਬਾਰਾਂ ਵਜੇ ਦੁਪਹਿਰੇ ਪਰਚਾ ਦਰਜ ਕਰਤਾ।
ਤੇ ਉਸ ਤੋਂ ਬਾਅਦ ਉਹਦੀਆਂ ਕਾਪੀਆਂ ਸੱਤ ਅਧਿਕਾਰੀਆਂ ਨੂੰ ਭੇਜੀਆਂ ਗਈਆਂ, ਜਿਹਦੇ ਵਿੱਚ ਸਪੈਸ਼ਲ ਕੋਰਟ ਸੀਬੀਆਈ ਚੰਡੀਗੜ੍ਹ ਭਾਵਨਾ ਜੈਨ ਦੀ ਅਦਾਲਤ ਨੂੰ ਵੀ ਕਾਪੀ ਸੀਬੀਆਈ ਨੇ ਭੇਜ ਦਿੱਤੀ ਬਾਈ ਈਮੇਲ ਅਤੇ ਹਾਰਡ ਕਾਪੀ। Punjab ਪੁਲਿਸ ਦੇ ਡੀਜੀਪੀ ਗੌਰਵ ਯਾਦਵ ਨੂੰ ਵੀ ਕਾਪੀ ਭੇਜਤੀ ਤੇ ਹੋਰ ਕਈ ਅਧਿਕਾਰੀ, ਕੁੱਲ ਸੱਤ ਅਧਿਕਾਰੀਆਂ ਨੂੰ, ਜਿਨ੍ਹਾਂ ਵਿੱਚੋਂ ਇੱਕ ਜੱਜ ਹੈ, ਉਹਨਾਂ ਨੂੰ ਇਹ ਜਾਣਕਾਰੀ ਦੇਤੀ ਕਿ ਜੀ ਅਸੀਂ ਪਰਚਾ ਦਰਜ ਕਰ ਲਿਆ। ਪਰਚਾ ਦਰਜ ਕਰਦੇ ਹੀ ਸੀਬੀਆਈ ਨੇ ਆਪਣੀ ਐਫ ਆਈ ਆਰ ਵਾਇਰਲ ਕਰਤੀ, ਕੁਝ ਜਾਣਕਾਰ ਪੱਤਰਕਾਰਾਂ ਰਾਹੀਂ ਜਾਂ ਕੁਝ ਇਹੋ ਜਿਹੇ ਸੂਤਰਾਂ ਰਾਹੀਂ ਇਹ ਐਫ ਆਈ ਆਰ ਪਬਲਿਸ਼ ਕਰ ਦਿੱਤੀ ਗਈ ਸੋਸ਼ਲ ਮੀਡੀਆ ਤੇ, ਜਿਸ ਤੋਂ ਬਾਅਦ ਸਾਰੇ ਚੈਨਲਾਂ ਤੇ ਲੱਲਾ ਲੱਲਾ ਹੋ ਗਈ ਕਿ ਪਰਚਾ ਦਰਜ ਹੋ ਗਿਆ। ਇਸ ਕੰਮ ਨਾਲ Punjab ਪੁਲਿਸ ਦੀ ਮੂਵ ਨੂੰ ਮਾਤ ਪੈ ਗਈ। ਫਿਰ Punjab ਪੁਲਿਸ ਦੇ ਅੰਦਰਲੇ ਸੂਤਰਾਂ ਮੁਤਾਬਕ Punjab ਪੁਲਿਸ ਦੇ ਅਧਿਕਾਰੀਆਂ ਨੇ ਸੋਚਿਆ ਕਿ ਸਾਢੇ ਬਾਰਾਂ ਵਜੇ ਦਾ ਟਾਈਮ ਪਾਇਆ ਹੈ, ਆਪਾਂ ਸਵੇਰ ਦਾ ਸੱਤ ਵਜੇ ਦਾ, ਅੱਠ ਵਜੇ ਦਾ ਟਾਈਮ ਪਾ ਕੇ ਤੇ ਡੀਏ ਦਾ ਪਰਚਾ ਪੈਰਲਲ ਬਰਾਬਰ ਖੜਾ ਕਰ ਦਿੰਦੇ ਆ ਭੁੱਲਰ ਦੇ ਵਿਰੁੱਧ। ਇਹ ਜਿਹਾ ਕਿਉਂ ਕਰਨਾ ਚਾਹੁੰਦੇ ਸੀ Punjab ਪੁਲਿਸ? ਉਹ ਮਕਸਦ ਬੜਾ ਸਪਸ਼ਟ ਹੈ ਕਿ ਜੇ ਭੁੱਲਰ ਦੇ ਇਸ ਮਾਮਲੇ ਦੀ ਅੱਗੇ ਜਾਂਚ ਹੋਏਗੀ ਤਾਂ ਸਾਰੀ ਇਨਵੈਸਟੀਗੇਸ਼ਨ Punjab ਪੁਲਿਸ ਦੇ ਹੱਥ ਹੋਏਗੀ ਤੇ ਫਿਰ ਜਿਹਨੂੰ ਮਰਜ਼ੀ ਉਹਦੇ ਵਿੱਚ ਨਾਮਜ਼ਦ ਕਰ ਲਓ ਤੇ ਜਿਹਨੂੰ ਮਰਜ਼ੀ ਉਹਦੇ ਵਿੱਚੋਂ ਕੱਢ ਦਿਓ, ਪਰ ਅਜਿਹਾ ਨਹੀਂ ਹੋ ਸਕਿਆ। ਤੇ ਹੁਣ ਅੱਗੇ ਲੀਗਲ ਪੋਜੀਸ਼ਨ ਕੀ ਹੈ, ਕਾਨੂੰਨੀ ਸਥਿਤੀ ਕੀ ਹੈ? ਅਸੀਂ ਕ੍ਰਿਮੀਨਲ ਕੇਸਿਸ ਤੇ ਮਾਹਰ ਵਕੀਲਾਂ ਨਾਲ ਗੱਲ ਕੀਤੀ। ਕੱਲ੍ਹ ਇੱਕ ਦੋਸਤ ਨੇ ਕਮੈਂਟ ਕੀਤਾ ਸੀ ਜੀ, ਮੈਂ ਕਹਿ ਕ੍ਰਿਮੀਨਲ ਲਾਇਰਸ, ਉਹਦਾ ਇੱਕ ਕਹਿਣ ਚ ਆ ਜਾਂਦਾ ਹੈ, ਜਿਹੜੇ ਲੋਕ ਵਕੀਲ ਫੌਜਦਾਰੀ ਮੁਕੱਦਮਿਆਂ 'ਚ ਮਾਹਿਰ ਹੁੰਦੇ ਨੇ ਉਹਨਾਂ ਨੂੰ ਕ੍ਰਿਮੀਨਲ ਲਾਇਰ ਕਹਿ ਦਿੱਤਾ ਜਾਂਦਾ ਹੈ, ਪਰ ਇਹ ਨਹੀਂ ਹੁੰਦਾ ਮਤਲਬ ਇਹਦਾ ਕਿ ਉਹ ਲਾਇਰ ਵੀ ਕ੍ਰਿਮੀਨਲ ਨੇ। ਸੋ ਇਹ ਤੁਸੀਂ ਜ਼ਰਾ ਧਿਆਨ 'ਚ ਰੱਖਿਓ। ਕ੍ਰਿਮੀਨਲ ਕੇਸਿਸ ਦੇ ਵਕੀਲਾਂ ਦੇ ਮੁਤਾਬਕ ਦੋ ਹਜ਼ਾਰ ਵੀਹ 'ਚ ਪੰਜਾਬ ਸਰਕਾਰ ਨੇ, ਜਦੋਂ ਕੈਪਟਨ ਅਮਰਿੰਦਰ ਮੁੱਖ ਮੰਤਰੀ ਸੀ, ਉਹਨਾਂ ਨੇ ਸੀਬੀਆਈ ਨੂੰ ਦਿੱਤੀ ਜਨਰਲ ਕੰਸੈਂਟ, ਯਾਨੀ ਕਿ ਰਜ਼ਾਮੰਦੀ ਵਾਪਸ ਲੈ ਲਈ ਸੀ ਕਿ ਸੀਬੀਆਈ ਸਾਡੇ ਸੂਬੇ ਦੇ ਵਿੱਚ ਕਿਸੇ ਵੀ ਅਧਿਕਾਰੀ ਤੇ ਜਾਂਚ ਕਰ ਸਕਦੀ ਹੈ, ਕਾਰਵਾਈ ਕਰ ਸਕਦੀ ਹੈ। ਇਹ ਜਿਹੜੀ ਆਗਿਆ ਸੀ ਉਹ ਵਾਪਸ ਲੈ ਲਈ ਔਰ ਇਹ ਇੱਕ ਕੰਡੀਸ਼ਨ ਬਣਾਤੀ, ਜੇ ਸੀਬੀਆਈ ਨੇ ਪੰਜਾਬ 'ਚ ਕੋਈ ਕਾਰਵਾਈ ਕਰਨੀ ਹੈ ਤੇ ਪੰਜਾਬ ਸਰਕਾਰ ਤੋਂ ਆਗਿਆ ਲੈਣੀ ਹੋਏਗੀ। ਪਰ ਦੋਸਤੋ, ਇਸ ਤੇ ਵਕੀਲਾਂ ਦਾ ਇਹ ਵਿਚਾਰ ਹੈ ਕਿ ਜਦੋਂ ਕੋਈ ਸੈਂਟਰਲ ਗਵਰਨਮੈਂਟ ਦਾ EMPLOYEE ਹੋਵੇ, ਉਹਨਾਂ ਦੇ ਮਾਮਲੇ 'ਚ ਸੀਬੀਆਈ ਨੂੰ ਕੋਈ ਲੋੜ ਨਹੀਂ ਕਿ ਉਹ ਪੰਜਾਬ ਸਰਕਾਰ ਤੋਂ ਆਗਿਆ ਲੈਣ। ਔਰ ਜਿਹੜਾ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦਾ ਮਾਮਲਾ ਹੈ, ਉਹ ਜਾਇਦਾਦ ਭਾਵੇਂ ਪੰਜਾਬ 'ਚ ਹੋਵੇ, ਭਾਵੇਂ ਵਿਦੇਸ਼ਾਂ ਦੇ ਵਿੱਚ ਹੋਵੇ, ਅਤੇ ਉਹ EMPLOYEE, ਜਿਸ ਤਰ੍ਹਾਂ ਕਿ ਡੀਆਈਜੀ ਭੁੱਲਰ ਆਈਪੀਐਸ EMPLOYEE ਹੈ, ਕੇਂਦਰ ਦਾ ਇੱਕ EMPLOYEE ਹੈ, ਉਹਦੇ ਵਿਰੁੱਧ ਸੀਬੀਆਈ ਨੂੰ ਮਾਮਲਾ ਦਰਜ ਕਰਕੇ ਤਫਤੀਸ਼ ਕਰਨ ਦੇ ਵਿੱਚ ਕੋਈ ਕਾਨੂੰਨੀ ਅੜਿੱਕਾ ਨਹੀਂ ਹੈ। ਪਰ ਇੱਥੇ ਇਹ ਵੀ ਵਿਚਾਰ ਕੀਤਾ ਜਾ ਰਿਹਾ ਹੈ ਕਿ ਪੰਜਾਬ ਦੀ ਵਿਜੀਲੈਂਸ ਬਿਊਰੋ ਇੱਕ ਪੈਰਲਲ ਬਰਾਬਰ ਪਰਚਾ ਖੜਾ ਕਰ ਦੇ, ਉਦੋਂ ਬਾਅਦ ਮਾਮਲਾ ਅਦਾਲਤ 'ਚ ਲੈ ਜਾਇਆ ਜਾਵੇ ਔਰ ਕਿਹਾ ਜਾਵੇ ਕਿ ਸੀਬੀਆਈ ਨੂੰ ਕੋਈ ਹੱਕ ਨਹੀਂ, ਕਿਉਂਕਿ ਡੀਆਈਜੀ ਭੁੱਲਰ ਪਹਿਲਾਂ ਤਾਂ ਪੀਪੀਐਸ ਆਫੀਸਰ ਸੀ, ਡੀਐਸਪੀ ਸੀ, Punjab Police ਦਾ ਇੱਕ ਅਧਿਕਾਰੀ ਸੀ, ਕੇਂਦਰ ਦਾ ਅਧਿਕਾਰੀ ਨਹੀਂ ਸੀ। ਇੱਕ ਟੈਕਨੀਕਲ ਲੈਕੂਨਾ ਬਣਾ ਕੇ ਮਾਮਲਾ ਅਦਾਲਤ 'ਚ ਲੈ ਜਾਈਏ, ਫਿਰ ਸੀਬੀਆਈ ਦੀ ਜਾਂਚ ਤੇ ਰੁਕਾਵਟ ਲਾ ਦਈਏ ਲਵਾ ਦਈਏ, ਤਾਂ ਫਿਰ ਮਾਮਲਾ ਪੈ ਜਾਊਗਾ ਖਟਾਈ 'ਚ। ਇਹ ਵਿਉਂਤਬੰਦੀ Punjab Police ਦੇ ਆਲਾ ਅਫਸਰਾਂ ਨੇ ਪਿਛਲੇ ਕੁਝ ਦਿਨ ਲਗਾਤਾਰ ਕੀਤੀ, ਪਰ ਇਸ ਜਿਹੜੀ ਇਹ ਸਟ੍ਰੈਟਜੀ ਸੀ ਜਾਂ ਪਲੈਨਿੰਗ ਸੀ, ਜਿਹੜੀ ਕਿ ਨਾ ਪੱਖੀ ਸੀ, ਸੀਬੀਆਈ ਦੇ ਕੰਮ 'ਚ ਅੜਿੱਕਾ ਪਾਉਣ ਦੀ ਗੱਲ ਸੀ, ਉਸ ਨੂੰ ਸੀਬੀਆਈ ਨੇ ਭਲੀ ਭਾਂਤੀ ਬਿਲਕੁਲ ਟਾਈਮ ਸਿਰ ਪਰਚਾ ਦਰਜ ਕਰਕੇ ਉਨੱਤੀ ਦਸ ਪੱਚੀ ਦੁਪਹਿਰੇ ਸਾਢੇ ਬਾਰਾਂ ਵਜੇ ਵਿਫਲ ਕਰਤਾ। ਹੁਣ ਬੜੀ ਚਰਚਾ ਛੁੜੀ ਛਿੜੀ ਹੋਈ ਆ ਕਿ ਅੱਗੇ ਕੀ ਹੋਏਗਾ। ਅੱਗੇ ਸੀਬੀਆਈ ਇਸ ਮਾਮਲੇ ਦੇ ਵਿੱਚ ਭਾਵੇਂ ਜੇ ਪੰਜਾਬ ਵਿਜੀਲੈਂਸ ਬਿਊਰੋ ਪਰਚਾ ਦਰਜ ਕਰ ਵੀ ਲੈਂਦੀ ਹੈ ਤੇ ਭਾਵੇਂ ਅਦਾਲਤ ਪੰਜਾਬ ਦੇ ਹੱਕ ਦੇ ਵਿੱਚ ਭੁਗਤਦੀ ਹੈ, ਤਾਂ ਫਿਰ ਇਸ ਸਥਿਤੀ ਦੇ ਵਿੱਚ Central Bureau of Investigation complainant ਵਜੋਂ ਮੰਨੀ ਜਾਏਗੀ, ਯਾਨੀ ਕਿ ਜਿਹੜਾ ਪਰਚਾ ਸੀਬੀਆਈ ਨੇ ਦਰਜ ਕੀਤਾ, ਉਸ ਦੇ ਆਧਾਰ ਤੇ ਵਿਜੀਲੈਂਸ ਬਿਊਰੋ ਪਰਚਾ ਜੇ ਦਰਜ ਕਰਦੀ ਹੈ ਤੇ ਜੇ ਅਦਾਲਤ ਉਸ ਨੂੰ ਸਹੀ ਮੰਨਦੀ ਹੈ, ਤਾਂ ਉਹਦੇ ਵਿੱਚ ਸ਼ਿਕਾਇਤਕਰਤਾ ਸੀਬੀਆਈ ਹੋਏਗੀ, ਯਾਨੀ ਕਿ ਸੀਬੀਆਈ ਦੁਬਾਰਾ ਫੇਰ ਸਾਰਾ ਐਵੀਡੈਂਸ ਅਦਾਲਤ ਦੇ ਅੱਗੇ ਪੇਸ਼ ਕਰੇਗੀ। ਔਰ ਇਹ ਇਸ ਕਰਕੇ ਕੀਤਾ ਜਾਣਾ ਸੀ ਤਾਂ ਕਿ ਸਾਰੀ ਜਾਂਚ Punjab Police ਦੇ ਹੱਥ 'ਚ ਆ ਸਕੇ ਤੇ ਜਿਹੜੇ ਵਿਅਕਤੀ ਹੋਰ ਇਹਦੇ ਵਿੱਚ ਦੋਸ਼ੀ ਆਰੋਪੀ ਬਣਦੇ ਆ, ਉਹਨਾਂ ਵੱਲ ਜਿਹੜੀ ਹੈ ਨਜ਼ਰ ਨਰਮ ਰੱਖੀ ਜਾਏ। ਇਹ ਵਿਚਾਰ ਮਾਹਰਾਂ ਦਾ। ਇਸੇ ਸੰਬੰਧ ਦੇ ਵਿੱਚ ਤੁਹਾਨੂੰ ਹੁਣ ਇੱਕ ਉਦਾਹਰਨ ਦੇ ਦਿੰਦੇ ਹਾਂ। ਜਦੋਂ ਰਾਮ ਰਹੀਮ ਦਾ ਮਾਮਲਾ ਆਇਆ ਤਾਂ ਪਹਿਲਾਂ ਸੀਬੀਆਈ ਨੂੰ ਜਾਂਚ ਦਿੱਤੀ ਗਈ ਜਦੋਂ ਬਾਦਲ ਗਵਰਨਮੈਂਟ ਸੀ। ਫਿਰ ਉਸ ਤੋਂ ਬਾਅਦ ਜਦੋਂ ਸੀਬੀਆਈ ਨੇ ਆਪਣੀ ਤਫਤੀਸ਼ ਦੇ ਵਿੱਚ ਕੈਂਸਲੇਸ਼ਨ ਰਿਪੋਰਟ ਭਰਤੀ ਬੇਅਦਬੀ ਮਾਮਲਿਆਂ 'ਚ, ਤਾਂ ਇਸ ਜਾਂਚ ਨੂੰ ਵਾਪਸ ਲੈਣ ਦੇ ਲਈ ਸੀਬੀਆਈ ਨੂੰ ਕਿਹਾ ਗਿਆ, ਪਰ ਸੀਬੀਆਈ ਨੇ ਕੇਸ ਵਾਪਸ ਦੇਣ ਤੋਂ ਇਨਕਾਰ ਕਰਤਾ। ਤੁਹਾਨੂੰ ਯਾਦ ਹੋਣਾ, ਤੇ ਫਿਰ ਇਹਦੇ ਤੇ ਕਾਨੂੰਨੀ ਲੜਾਈ ਹੋਈ। ਕਾਨੂੰਨੀ ਲੜਾਈ ਪੰਜਾਬ ਸਰਕਾਰ ਸੁਪਰੀਮ ਕੋਰਟ ਤੱਕ ਲੜੀ ਅਤੇ ਜਿੱਤੀ। ਹਦਾਇਤ ਕੀਤੀ ਗਈ ਸੀਬੀਆਈ ਨੂੰ ਕਿ ਸਾਰੇ ਮਾਮਲੇ ਦੀ ਜੋ ਤਫਤੀਸ਼, ਰਿਕਾਰਡ, ਐਟਸੈਟਰਾ ਐਟਸੈਟਰਾ, ਉਹ ਪੰਜਾਬ ਪੁਲਿਸ ਨੂੰ ਦੇ ਦਿੱਤਾ ਜਾਏ। ਹੁਣ ਇੱਕ ਪਾਸੇ ਸੀਬੀਆਈ ਨੇ ਰਾਮ ਰਹੀਮ ਦੇ ਵਿਰੁੱਧ ਉਸ ਮਾਮਲੇ 'ਚ ਕੈਂਸਲੇਸ਼ਨ ਰਿਪੋਰਟ ਭਰੀ, ਦੂਜੇ ਪਾਸੇ ਪੰਜਾਬ ਪੁਲਿਸ ਦੀ ਤਫਤੀਸ਼ ਤੋਂ ਬਾਅਦ ਰਾਮ ਰਹੀਮ ਅਤੇ ਉਹਦੀ ਟੀਮ ਨੂੰ ਚਾਰਜ ਸ਼ੀਟ ਕੀਤਾ ਗਿਆ। ਮਾਮਲਾ ਫਰੀਦਕੋਟ ਦੀ ਕੋਰਟ ਦੇ ਵਿੱਚ ਚੱਲਦਾ, ਉਹਨੂੰ ਤਬਦੀਲ ਕਰਵਾ ਕੇ ਡੇਰਾ ਸੱਚਾ ਸੌਦੇ ਦੇ ਪੈਰੋਕਾਰਾਂ ਨੇ ਚੰਡੀਗੜ੍ਹ ਲਿਆਂਦਾ। ਇਹ ਸਾਰੀ ਤੁਹਾਨੂੰ ਬੈਕਗ੍ਰਾਉਂਡ ਮੇਰਾ ਖਿਆਲ ਹੈ ਯਾਦ ਪਹਿਲਾਂ ਹੋਣੀ ਆ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੇ ਸੀਬੀਆਈ ਬਿਨਾਂ ਪੋਲੀਟੀਕਲ ਪ੍ਰੈਸ਼ਰ, ਯਾਨੀ ਕਿ ਸਿਆਸੀ ਦਬਾਅ ਤੋਂ ਬਿਨਾਂ ਕੰਮ ਕਰੇ ਤਾਂ ਚੰਗੇ ਰਿਜ਼ਲਟ ਪ੍ਰੋਡਿਊਸ ਕਰ ਦਿੰਦੀ ਹੈ। ਜਿਵੇਂ ਤੁਸੀਂ ਪੁਰਾਣੇ ਐਨਕਾਊਂਟਰਾਂ ਦੇ ਕੇਸ ਵੇਖੇ, ਫੇਕ ਐਨਕਾਊਂਟਰ ਜਾਂ ਲੋਕਾਂ ਨੂੰ ਗਾਇਬ ਕਰਨ ਦੇ ਜਿਹੜੇ ਸੀਬੀਆਈ ਨੇ ਪਰਚੇ ਕੀਤੇ ਜਾਂ ਅਦਾਲਤਾਂ ਦੇ ਹੁਕਮਾਂ ਰਾਹੀਂ ਸੀਬੀਆਈ ਨੂੰ ਉਹ ਜਾਂਚ ਦਿੱਤੀ ਗਈ, ਉਹਨਾਂ ਮਾਮਲਿਆਂ 'ਚ ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਸਾਲ ਬਾਅਦ ਹੁਣ ਪੁਲਿਸ ਅਧਿਕਾਰੀਆਂ ਨੂੰ ਜੇਲ੍ਹਾਂ ਹੋ ਰਹੀਆਂ ਨੇ। ਸੋ ਇਹ ਕਹਿਣਾ ਗਲਤ ਹੋਏਗਾ ਕਿ ਸੀਬੀਆਈ ਨੇ ਡੀਆਈਜੀ ਭੁੱਲਰ ਦੇ ਕੇਸ ਦੇ ਵਿੱਚ ਸਹੀ ਜਾਂਚ ਨਹੀਂ ਕਰਨੀ ਅਤੇ ਮਾਮਲਾ ਆਖਰ ਖੁਰਦ ਬੁਰਦ ਹੋ ਜਾਣਾ। ਇਸ ਨੂੰ ਪੋਲੀਟੀਕਲ ਸਿਨੈਰੀਓ ਦੇ ਵਿੱਚ ਵੇਖਿਆ ਜਾਏ ਤਾਂ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਦੋਹਾਂ ਪਾਰਟੀਆਂ 'ਚ ਇੱਟ ਕੁੱਤੇ ਦਾ ਵੈਰ ਹੈ, ਤੇ ਸੀਬੀਆਈ ਆਉਂਦੀ ਹੈ ਸੈਂਟਰ ਦੇ ਅਧੀਨ, ਤਾਂ ਫਿਰ ਸੈਂਟਰ ਚਾਹੇਗਾ ਕਿ ਸੀਬੀਆਈ ਦੀ ਤਫਤੀਸ਼ ਬਿਲਕੁਲ ਸਹੀ ਹੋਵੇ, ਤੇਜ਼ੀ ਨਾਲ ਹੋਵੇ, ਜਦ ਕਿ ਜੇ ਇਹ ਪੰਜਾਬ ਪੁਲਿਸ ਕੋਲ ਦੂਜੇ ਪਰਚੇ ਦੀ ਤਫਤੀਸ਼ ਜਾਂਦੀ ਹੈ ਤਾਂ ਉਹ ਚਾਹੇਗੀ ਕਿ ਇਹਨੂੰ ਲਟਕਾਇਆ ਜਾਏ ਤੇ ਹੋਰ ਜਿਹੜੇ ਬੰਦੇ ਨਾਮਜ਼ਦ ਕੀਤੇ ਜਾ ਸਕਦੇ ਹੈ ਉਹ ਛੱਡ ਤੇ ਜਾਣ।
ਅਗਲੀ ਅਹਿਮ ਸੂਚਨਾ ਤੁਹਾਨੂੰ ਇਹ ਦੇਣੀ ਹੈ ਕਿ C B I ਦੇ ਮਾਮਲੇ 'ਚ ਈ ਡੀ ਸ਼ਾਮਲ ਹੋ ਚੁੱਕੀ ਹੈ ਔਰ ਬਹੁਤ ਜਲਦ ਮਨੀ ਲਾਂਡਰਿੰਗ ਜਿਹੜਾ ਐਕਟ ਹੈ, ਉਹਦੇ ਤਹਿਤ E C I R ਦਰਜ ਹੋਣ ਜਾ ਰਹੀ ਹੈ, ਕਿਉਂਕਿ ਭੁੱਲਰ ਦੀਆਂ ਜਾਇਦਾਦਾਂ ਵਿਦੇਸ਼ਾਂ ਦੇ ਵਿੱਚ ਨੇ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਦੋ ਫਲੈਟ ਦੁਬਈ ਤੇ ਤਿੰਨ ਕੈਨੇਡਾ 'ਚ ਨੇ ਤੇ ਹੋ ਸਕਦਾ ਆਸਟ੍ਰੇਲੀਆ ਦਾ ਵੀ ਜ਼ਿਕਰ ਹੋ ਰਿਹਾ ਹੈ, ਉੱਥੇ ਵੀ ਕਿਸੇ ਵੱਡੇ ਸਟੋਰ ਦੀ ਮਾਲਕੀ ਭੁੱਲਰ ਤੇ ਕੁਝ ਹੋਰ ਹਿੱਸੇਦਾਰਾਂ ਦੇ ਨਾਮ ਤੇ ਹੈ। ਸੋ ਇਸ ਮਾਮਲੇ 'ਚ ਐਨਫੋਰਸਮੈਂਟ ਡਾਇਰੈਕਟੋਰੇਟ ਕੇਸ ਦੇ ਵਿੱਚ ਸ਼ਿਰਕਤ ਕਰ ਚੁੱਕੀ ਹੈ ਤੇ ਇਨਕਮ ਟੈਕਸ ਨੂੰ ਵੀ ਇਹ ਸਾਰੀ ਜਾਂਚ ਪਹਿਲਾਂ ਮਿਲ ਚੁੱਕੀ ਹੈ। ਦੋਸਤੋ, ਜੇ ਤੁਹਾਨੂੰ ਇਹ ਸਾਡੀ ਖਬਰ ਚੰਗੀ ਲੱਗੇ, ਪਸੰਦ ਆਵੇ, ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।